ਮੁਰਦਾਬਾਦ, ਮੁਰਦਾਬਾਦ! ਪਾਣੀ ਇਹ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪਾਣੀ ਇਹ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪਾਣੀ ਇਹ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਣੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਪਾਣੀ ਹੈ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਪਾਣੀ ਹੈ ਪੰਜਾਬ ਦਾ, ਨਹੀਂ ਕਿਸੇ ਦੇ ਬਾਪ ਦਾ। ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਾਜਪਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ! ਸਰਕਾਰ ਹਾਏ ਹਾਏ!
ਮੋਦੀ ਮਰ ਗਿਆ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਮੋਦੀ ਮਰ ਗਿਆ, ਹਾਏ ਹਾਏ, ਹਾਏ ਹਾਏ, ਹਾਏ ਹਾਏ! ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪਾਣੀ ਇਹ ਪੰਜਾਬ ਦਾ,
ਨਹੀਂ ਕਿਸੇ ਦੇ ਬਾਪ ਦਾ।
ਪਾਣੀ ਇਹ ਪੰਜਾਬ।
ਸੈਂਟਰ ਦੀ ਭਾਜਪਾ ਸਰਕਾਰ ਤੇ ਹਰਿਆਣਾ ਸੂਬੇ ਦੀ ਭਾਜਪਾ ਸਰਕਾਰ ਰਲ ਕੇ ਜੋ ਸ਼ੜਯੰਤਰ ਰਚ ਰਹੇ ਨੇ ਪੰਜਾਬ ਦੇ ਪਾਣੀ ਦਾ ਡਾਕਾ ਮਾਰਨ ਦਾ, ਉਹਨੂੰ ਪੰਜਾਬੀ ਕਦੇ ਵੀ ਪੂਰਾ ਨਹੀਂ ਹੋਣ ਦੇਣਗੇ। ਜਿਵੇਂ ਕਿ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਪਹਿਲਾਂ ਹੀ ਕਹਿ ਰੱਖਿਆ ਕਿ ਸਾਡੇ ਕੋਲੇ ਇੱਕ ਬੂੰਦ ਵੀ ਪਾਣੀ ਦੀ ਨਹੀਂ ਕਿਸੇ ਨੂੰ ਦੇਣ ਲਈ। ਸਾਡੇ ਕੋਲੇ ਪਹਿਲਾਂ ਹੀ ਡੈਮ ਦੇ ਵਿੱਚ 37 ਫੁੱਟ ਪਾਣੀ ਘੱਟ ਹੈ, ਕਿਉਂਕਿ ਪਹਿਲੀ ਵਾਰ ਪੰਜਾਬ ਸਰਕਾਰ 3 ਸਾਲ ਤੋਂ ਪੰਜਾਬ ਦੇ ਵਿੱਚ ਖੇਤਾਂ 'ਚ ਪਾਣੀ ਪਹੁੰਚਾ ਰਹੀ ਹੈ, ਨਹਿਰੀ ਪਹੁੰਚਾ ਰਹੀ, ਕੁਦਰਤੀ ਪਾਣੀ ਹੈ ਜਿਹੜਾ। ਥਾਂ ਥਾਂ ਖੇਤਾਂ 'ਚ ਅਸੀਂ ਪਾਈਪਲਾਈਨ ਵਿਛਾ ਰਹੇ ਹਾਂ, ਨਹਿਰੀ ਪਾਣੀ ਯੂਜ਼ ਕਰ ਰਹੇ ਹਾਂ, ਕਿਉਂਕਿ ਸਾਡੀ ਮਾਲਵਾ ਜ਼ੋਨ ਹੈ ਜਿਹੜੀ ਪਹਿਲੇ ਡਾਰਕ ਜ਼ੋਨ ਹੋਈ ਆ, ਉਹ ਅਸੀਂ ਨੀਚੋਂ ਪਾਣੀ ਕੱਢ ਨਹੀਂ ਸਕਦੇ। ਸਾਡੇ ਕੋਲੇ ਪਾਣੀ ਦੇਣ ਨੂੰ ਹੈ ਨਹੀਂ ਕੁਝ ਵੀ। ਭਾਜਪਾ ਸਰਕਾਰ ਨੇ ਜਿਹੜੇ ਅਧਿਕਾਰੀ ਸੀ BBMB ਦੇ, ਸਾਰੇ ਬਦਲ ਕੇ, ਪੰਜਾਬੀ ਹਟਾ ਕੇ ਗੈਰ ਪੰਜਾਬੀ ਲਾਤੇ, ਕੋਈ ਰਾਜਸਥਾਨ ਦੇ, ਕੋਈ ਹਰਿਆਣੇ ਦੇ। ਅਸੀਂ ਉਹਨਾਂ ਨੂੰ ਮਨਜ਼ੂਰ ਨਹੀਂ ਕਰਾਂਗੇ। ਸਾਡੇ ਕੋਲ ਕੋਈ ਪਾਣੀ ਦੀ ਇੱਕ ਬੂੰਦ ਵਾਧੂ ਨਹੀਂ ਹੈਗੀ। ਦੇਖੋ ਜੀ, ਜਿਹੜੀ ਇਹ ਸਿਆਸਤ ਦੇ ਟਾਈਮ ਵੀ ਮੁੱਦਾ ਬਣਦਾ ਹੈਗਾ ਤੇ ਹੁਣ ਵੀ ਜੋ ਮੁੱਦਾ ਬਣਿਆ ਹੈਗਾ, ਇਹਨੂੰ ਬੂਰ ਨਹੀਂ ਪਊਗਾ, ਜਿੰਨੀਆਂ ਮਰਜ਼ੀ ਇਹ ਸਟੰਟ ਕਰੀ ਜਾਣ, ਕੁਝ ਵੀ ਕਰੀ ਜਾਣ। ਤੇ ਇੱਕ ਮੈਂ ਬੇਨਤੀ ਕਰਨਾ ਚਾਹੂੰਗਾ ਦੂਜੀਆਂ ਪਾਰਟੀਆਂ ਨੂੰ ਵੀ, ਇਹ ਇਕੱਲਾ ਪੰਜਾਬ ਨੂੰ ਬਚਾਉਣ ਦਾ ਠੇਕਾ, ਪੰਜਾਬ ਦੀ ਜਵਾਨੀ ਨੂੰ, ਕਿਸਾਨੀ ਨੂੰ ਤੇ ਪੰਜਾਬ ਦੇ ਨੌਜਵਾਨ ਬਚਾਉਣ ਦਾ ਠੇਕਾ ਇਕੱਲੇ ਭਗਵੰਤ ਮਾਨ ਨੇ ਨਹੀਂ ਲੈਤਾ। ਜਿਹੜੇ ਦੂਜੇ ਵੀ ਪਾਰਟੀਆਂ ਵਾਲੇ ਪੰਜਾਬ ਦੀ ਹਵਾ ਆਵਾ ਲੈਂਦੇ ਹੋ, ਇੱਥੋਂ ਪਾਣੀ ਪੀਂਦੇ ਹੋ, ਰੋਟੀ ਖਾਂਦੇ ਹੋ, ਉਹ ਵੀ ਆਪਦਾ ਮੂੰਹ ਖੋਲ੍ਹੋ ਸੈਂਟਰ ਦੇ ਖਿਲਾਫ। ਇਹ ਸਾਡਾ ਸਾਰੇ ਹਲਕਿਆਂ ਦੇ ਵਿੱਚ, ਡੀਸੀ ਦਫ਼ਤਰਾਂ ਦੇ ਵਿੱਚ, ਸਬ ਡਿਵੀਜ਼ਨਾਂ ਦੇ ਵਿੱਚ ਸਾਰੇ ਪੁਤਲੇ ਫੂਕੇ ਜਾ ਰਹੇ, ਵਿਰੋਧ ਕੀਤਾ ਜਾ ਰਿਹਾ ਹੈ। ਅਸੀਂ ਇੱਕ ਪਾਣੀ ਦੀ ਬੂੰਦ ਪੰਜਾਬੀ ਕਿਤੇ ਬਾਹਰ ਨਹੀਂ ਜਾਣ ਦੇਵਾਂਗੇ।
ਪੰਜਾਬ ਸਰਕਾਰ ਇਸ ਪੱਧਰ ਤੇ ਕੀ ਨਿਰਣੇ ਕਰਨ ਜਾ ਰਹੀ ਹੈ, ਜਾਂ ਵਿਧਾਨ ਸਭਾ ਦਾ ਕੋਈ ਸਪੈਸ਼ਲ ਸੱਤਰ ਬੁਲਾਇਆ ਜਾਊਗਾ ਜਾਂ ਕੀ ਨੇ ਜਿਹੜੇ?
ਉਹ ਸੀਐਮ ਸਾਹਿਬ ਤੇ ਚੀਮਾ ਸਾਹਿਬ ਦੇ ਧਿਆਨ 'ਚ ਹੈ ਜੀ, ਉਹਨਾਂ ਨੂੰ ਪਤਾ ਹੈ।
ਇੱਕ ਆਪਾਂ ਨੂੰ ਪਤਾ ਹੀ ਹੈ ਵੀ ਆਲਾ ਮਾਹੌਲ ਬਣਿਆ ਹੋਇਆ ਹੈ ਹੁਣ ਇਕਜੁੱਟ ਹੋਣ ਦੀ ਲੋੜ ਹੈ ਕਿ ਐਸਾ ਮਸਲਾ ਛੇੜ ਦਿੱਤਾ ਜਿਸ ਨਾਲ ਦੋਵੇਂ ਸਟੇਟਾਂ ਦੇ ਵਿੱਚ ਜਿਹੜਾ ਤਣਾਅ ਪੂਰਨ ਜਿਹੜਾ ਮਾਹੌਲ ਹੋ ਸਕਦਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਦੇਖੋ ਜੀ, ਜਿਹੜਾ ਵੀ ਜਿੱਥੇ ਵੀ ਸਾਡੇ ਨਾਲ ਧੱਕਾ ਹੋਊਗਾ, ਅਸੀਂ ਜਿਹੜੇ ਨਾਲ ਧੱਕਾ ਹੋਊ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਚੱਲਾਂਗੇ ਆਪਣੇ ਹੱਕਾਂ ਲਈ।
ਬੀਜੇਪੀ ਸਰਕਾਰ ਬੜੇ ਲੰਬੇ ਸਮੇਂ ਤੋਂ ਧੱਕਾ ਕਰ ਰਹੀ ਹੈ। ਜਿਵੇਂ ਉਹਨਾਂ ਨੇ ਸਾਡੇ ਅਫਸਰ ਸਾਹਿਬਾਨ ਨੇ ਜਿਹੜੇ ਆਕਾਸ਼ਦੀਪ ਸਿੰਘ ਜੀ, ਉਹਨਾਂ ਨੂੰ ਬਦਲ ਕੇ ਸੰਜੀਵ ਅਰੋੜਾ ਜੀ ਨੂੰ ਉੱਥੇ ਲਾਇਆ ਗਿਆ। ਦਰਅਸਲ ਧੱਕਾ ਹੈ, ਬਿਲਕੁਲ ਧੱਕਾ। ਪਾਣੀ ਦੀ ਇੱਕ ਵੀ ਬੂੰਦ ਅਸੀਂ ਵੈਸੇ ਸਾਡਾ ਛੋਟਾ ਭਾਈ ਹੈ ਹਰਿਆਣਾ, ਪਰ ਸਾਡੇ ਕੋਲ ਉਹਨਾਂ ਦੀ ਜ਼ਮੀਨ ਦੇ ਹਿਸਾਬ ਨਾਲ ਵਾਧੂ ਪਾਣੀ ਹੈ ਨਹੀਂਗਾ। ਉਹ ਪਹਿਲਾਂ ਹੀ ਪਾਣੀ ਵੱਧ ਲੈਂਦੇ ਆ। ਸੋ ਪੰਜਾਬ ਨੂੰ ਪਾਣੀ ਦੀ ਲੋੜ ਹੈ। ਸਾਡੇ ਪਾਣੀਆਂ ਤੇ ਬਿਲਕੁਲ ਡਾਕਾ ਹੈ ਸੈਂਟਰ ਸਰਕਾਰ ਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਅਸੀਂ ਪਾਰਟੀ ਲੈਵਲ ਤੇ ਵੀ ਪੰਜਾਬ ਦੇ ਹੋਣ ਬਾਸ਼ਿੰਦੇ ਹੋਣ ਦੇ ਨਾਤੇ ਇਸ ਡਾਕੇ ਦੇ ਬਿਲਕੁਲ ਵਿਰੋਧ 'ਚ ਹਾਂ।
ਜਿਹੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਨੇ ਬੜਾ ਹੀ ਜਿਹੜਾ ਇੱਕ ਤਰ੍ਹਾਂ ਦਾ ਕਹੀਏ ਵੀ ਪੰਜਾਬ ਦੇ ਨਾਲ ਅਜਿਹਾ ਜਿਹੜਾ ਫੈਸਲਾ ਲੈਤਾ ਜਿਹੜਾ ਪੰਜਾਬ ਦੇ ਕਿਸੇ ਵੀ ਵਾਸੀ ਨੂੰ ਮਨਜ਼ੂਰ ਨਹੀਂ ਹੋਊਗਾ। ਹਰਿਆਣਾ ਬੇਸ਼ੱਕ ਸਾਡਾ ਛੋਟਾ ਭਾਈ ਹੈ, ਉਹਨੂੰ ਬਣਦਾ ਪਾਣੀ ਹੈ ਜਿਹੜਾ ਪੰਜਾਬ ਸਰਕਾਰ ਪਹਿਲਾਂ ਤੋਂ ਹੀ ਦੇ ਰਹੀ ਸੀ, ਜਿਹੜਾ ਕਿ ਉਹ ਆਪਣਾ ਮਾਰਚ ਦੇ ਮਹੀਨੇ ਤੱਕ ਕੰਪਲੀਟ ਕਰ ਚੁੱਕੇ ਸੀ। ਫਿਰ ਵੀ ਇੱਕ ਇਨਸਾਨੀਅਤ ਦੇ ਨਾਤੇ ਦੇ ਤੌਰ ਤੇ 17 ਕਿਊਸਿਕ ਜਿਹੜਾ ਪਾਣੀ ਸੀ ਉਹ ਹਰਿਆਣੇ ਨੂੰ ਪੰਜਾਬ ਦੇ ਰਿਹਾ ਸੀ ਪੀਣ ਦੇ ਲਈ। ਪਰ ਜਿਹੜੀ ਬੀਜੇਪੀ ਦੀ ਮੋਦੀ ਸਰਕਾਰ ਹੈ, ਉਹਨਾਂ ਨੇ ਕੀ ਕੀਤਾ ਕਿ ਪੰਜਾਬ ਬੋਰਡ ਦੇ ਜਿਹੜੇ ਮੈਂਬਰ ਸੀ ਉਹਨਾਂ ਨੂੰ ਹਟਾ ਕੇ ਆਪਣੇ ਬੰਦਿਆਂ ਨੂੰ ਲਾ ਕੇ ਫੈਸਲਾ ਜਿਹੜਾ ਉਹ ਗਲਤ ਕਰਵਾਇਆ, ਜਿਹੜਾ ਕਿ ਪੰਜਾਬ ਦੇ ਵਿੱਚ ਮਨਜ਼ੂਰ ਨਹੀਂ ਹੋਊਗਾ। ਅੱਜ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੇ ਨਾਲ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਬਿਲਕੁਲ ਭਾਖੜਾ ਦੇ ਉਸ ਡੈਮ ਦੇ ਉੱਪਰ ਬੈਠੇ ਨੇ, ਕਿਉਂਕਿ ਬੇਸ਼ੱਕ ਪਾਣੀ ਉਹਨਾਂ ਨੇ ਉਧਰੋਂ ਪਾਸ ਕਰਾ ਲਿਆ, ਪਰ ਕ੍ਰਾਸਿੰਗ ਹੈ ਜਿਹੜੀ ਪੰਜਾਬ ਦੇ ਵਿੱਚੋਂ ਹੋਈ ਜਾਏਗੀ। ਪੰਜਾਬ ਦਾ ਬੱਚਾ ਬੱਚਾ ਅੱਜ ਇਸ ਚੀਜ਼ ਦਾ ਵਿਰੋਧ ਕਰ ਰਿਹਾ। ਅਸੀਂ ਕਦੇ ਵੀ ਜਿਹੜਾ ਉਹ ਪਾਣੀ ਹੈ, ਕਿਉਂਕਿ ਸਾਡਾ ਉਹ ਬਣਦਾ ਹੱਕ ਹੈ, ਸਾਡੀ ਆਪਣੀ ਭੂਮੀ ਹੈ ਜਿਹੜੀ, ਉਹਦੇ ਲਈ ਪਾਣੀ ਦੀ ਘਾਟ ਪੈਂਦੀ ਹੈ, ਤਾਂ ਜਿੰਨਾ ਕੁ ਉਹਨਾਂ ਦਾ ਹੱਕ ਬਣਦਾ ਸੀ ਉਸ ਤੋਂ ਇਲਾਵਾ ਇਨਸਾਨੀਅਤ ਦੇ ਤੌਰ ਤੇ ਅਸੀਂ ਉਹਨਾਂ ਨੂੰ ਪਾਣੀ ਤਾਂ ਵੀ ਦੇ ਰਹੇ ਸੀ, ਪਰ ਇਸ ਤਰ੍ਹਾਂ ਦਾ ਧੱਕਾ ਜਿਹੜਾ ਉਹ ਪੰਜਾਬ ਵਾਸੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਸੇ ਲਈ ਮੈਂ ਸਾਰੇ ਇੱਕ ਆਮ ਆਦਮੀ ਪਾਰਟੀ ਦੀ ਵਲੰਟੀਅਰ ਹੋਣ ਦੇ ਨਾਤੇ ਸਾਰੇ ਹੀ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ ਉਹਨਾਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਇਸ ਮੁੱਦੇ ਦੇ ਉੱਪਰ ਰਾਜਨੀਤਿਕ ਛੱਡ ਕੇ ਪੰਜਾਬ ਦੀ ਰਾਖੀ ਦੇ ਲਈ ਸਾਰੇ ਅੱਗੇ ਆਉਣ, ਤਾਂ ਕਿ ਜਿਹੜੀ ਸੈਂਟਰ ਸਰਕਾਰ ਹੈ ਉਸ ਦੇ ਇਹੋ ਜਿਹੇ ਮਨਸੂਬੇ ਨੇ ਜਿਹੜੇ ਉਹਨਾਂ ਨੂੰ ਨਾਕਾਮਯਾਬ ਕਰਵਾਇਆ ਜਾਵੇ।